ਸਤਿ ਸ਼੍ਰੀ ਅਕਾਲ ਬਾਪੂ ਜੀ, ਕੀ ਹਾਲ ਚਾਲ ਹੈ?
ਸਤਿ ਸ੍ਰੀ ਅਕਾਲ ਜੀ। ਠੀਕ ਹੈ ਜੀ।
ਬਾਪੂ ਜੀ, ਆਪਣਾ ਨਾਮ ਦੱਸੋਗੇ?
ਹਾਂਜੀ, ਮੇਰਾ ਨਾਂ ਆਤਮਾ ਸਿੰਘ।
ਆਤਮਾ ਸਿੰਘ। ਬਾਪੂ ਜੀ, ਤੁਸੀਂ ਕੀ ਕਰ ਰਹੇ ਸੀ? ਪੱਠੇ ਪਾ ਰਹੇ ਸੀ?
ਮੈਂ ਅਸੀਂ ਪੱਠੇ ਪਾਉਣ, ਮੈਂ ਕਿਹਾ ਬੱਚਿਆਂ ਨੂੰ ਕਹਾਂ ਪੇ ਪੱਠੇ ਪਾ ਦਿਓ ਨਾਲ ਹੋ ਕੇ।
ਅੱਛਾ, ਖਾਣ ਪੀਣ ਦੀਆਂ ਗੱਲਾਂ ਤਾਂ ਅਸੀਂ ਕਰਨੀਆਂ ਹੁੰਦੀਆਂ, ਨਾਲ ਹੀ ਜਾਣਨਾ ਹੁੰਦਾ ਸੀ ਇੱਕ ਦੇਸੀ ਨੁਸਖਾ।
ਹਾਂ
ਤੁਸੀਂ ਦੱਸੋਗੇ ਮੈਨੂੰ ਕੋਈ ਦੇਸੀ ਨੁਸਖਾ?
ਹਾਂ, ਧਰਨ ਬਾਰੇ ਤੁਹਾਨੂੰ ਦੱਸ ਸਕਦਾ ਮੈਂ।
ਹਾਂਜੀ।
ਉਹ ਇਹ ਆ ਕਿ ਜਿਹੜੇ ਆਪਣੇ ਸਰੀਰ ਨੂੰ ਨਹੀਂ ਸਾਂਭਦੇ, ਫਿਰ ਉਹ ਆਪਣੇ ਸਰੀਰ ਨੂੰ ਜ਼ਿਆਦਾ ਕੰਮ ਦੇ ਵਿੱਚ ਝੋਕਦੇ ਆ, ਜਿਵੇਂ ਛਾਲਾਂ ਲਾਉਂਦੇ ਬੱਚੇ ਜਾਂ ਨੌਜਵਾਨ, ਉਹਨਾਂ ਦੀ ਪ੍ਰੈਕਟਿਸ ਨਹੀਂ ਹੁੰਦੀ, ਉਹ ਫਿਰ ਧਰਨ ਦਾ ਸ਼ਿਕਾਰ ਹੋ ਜਾਂਦੇ।
ਹਾਂਜੀ। ਅੱਛਾ।
ਇਸ ਕਰਕੇ ਉਹ ਧਰਨ ਨੂੰ ਫਿਰ ਕੱਢਣ ਵਾਸਤੇ ਦੇਸੀ ਨੁਸਖਾ ਸਾਡੇ ਕੋਲ ਦੋ ਦੋ ਤਿੰਨ ਆਈਟਮਾਂ ਹੈਗੀਆਂ ਉਹਦੀਆਂ।
ਹਾਂਜੀ। ਹਾਂਜੀ।
ਤੇ ਸਭ ਤੋਂ ਪਹਿਲਾਂ ਲੇਟ ਕੇ ਥੱਲੇ ਉਹਦੇ ਚਾਹੇ ਕੱਪੜੇ ਦੀ ਗੋਲ ਕਰਕੇ ਜਾਂ ਗੇਂਦ ਜਾਂ ਬਿੰਨੇ ਦੀ ਸ਼ਕਲ 'ਚ ਕੋਈ ਚੀਜ਼ ਬਣਾ ਕੇ ਉਹਦੇ ਥੱਲੇ ਦੇ ਕੇ ਆਪ ਉੱਪਰ ਲੇਟ ਜਾਣਾ, ਸਰੀਰ ਦਾ ਬੋਝ ਜਿਹੜਾ ਵਜਨ ਉਹ ਦੇਣਾ, ਉਹਦੇ ਨਾਲ ਫਿਰ ਉਹ ਆਪਣੇ ਆਪ ਧਰਨ ਜਿਹੜੀ ਉੱਥੇ ਆ ਜਾਂਦੀ ਹੈ।
ਹੂੰ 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 ਆਪੇ ਆ ਜਾਂਦੀ ਹੈ।
ਹਾਂ, ਦੂਜੀ ਗੱਲ ਇਹ ਆ ਕਿ ਅਸੀਂ ਬੈਠ ਬੈਠਣ ਜਾਂ ਲੱਗੀਏ ਤਾਂ ਇਹ ਜਿਹੜੀਆਂ ਬਾਹਾਂ ਆ ਉਹ ਇਸ ਤਰ੍ਹਾਂ ਉਹਨਾਂ ਦੇ ਉੱਤੇ ਵਜਨ ਦਈਏ ਪਿੰਨੀਆਂ ਨੂੰ, ਤਾਂ ਕਿ ਉਹ ਜਿਹੜੀਆਂ ਨਾੜਾਂ ਉਹ ਕੱਸ ਹੋ ਜਾਣ ਤੇ ਧਰਨ ਤੁਹਾਡੀ ਆਪਣੇ ਆਪ ਥਾਂ ਆ ਜਾਏਗੀ।
ਹਾਂਜੀ। ਹਾਂਜੀ। ਹੂੰ ਹੂੰ ਹਾਂਜੀ। ਹਾਂਜੀ। ਆਪੇ ਠੀਕ ਹੋ ਜਾਏਗੀ।
ਹਾਂ, ਆਪੇ ਠੀਕ ਹੋ ਜਾਏਗੀ। ਇਹ ਮੋਟਾ ਜਿਹਾ ਨੁਸਖਾ ਆ।
ਬਹੁਤ ਹੀ ਵਧੀਆ ਨੁਸਖਾ ਦੱਸਿਆ ਤੁਸੀਂ ਬਾਪੂ ਜੀ, ਤੁਸੀਂ ਇੰਨਾ ਵਕਤ ਮੈਨੂੰ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਤੁਸੀਂ ਪਾਓ ਮੱਝਾਂ ਨੂੰ ਪੱਠੇ ਤੇ ਮੈਂ ਚੱਲਦੀ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।